ਹਾਂਜੀ, ਸਤਿ ਸ਼੍ਰੀ ਅਕਾਲ ਜੀ। ishmeet boutique ਲੋਪੋ ਤੇ ਤੁਹਾਡਾ ਸਵਾਗਤ ਹੈ। ਅੱਜ ਫਿਰ ਮੈਂ ਡਿਸਕਾਊਂਟ ਵਾਲੇ ਸੂਟਾਂ ਦੀ ਸੇਲ ਲੈ ਕੇ ਆਈ ਹਾਂ ਤੁਹਾਡੇ ਲਈ। ਬਹੁਤ ਹੀ ਪਿਆਰੇ ਸੂਟ ਨੇ ਜਿਹੜੇ ਆਪਾਂ ਸਟਾਕ ਕਲੀਅਰ ਕਰਨਾ। ਸੋ ਇਹ ਵੀ ਟੋਟਲ ਹੈਂਡਮੇਡ ਪੀਸ ਆ, ਹੈਂਡ ਵਰਕ ਦੇ ਵਿੱਚ ਬਣਿਆ ਹੋਇਆ, ਨੈਚੁਰਲ ਪਿਓਰ ਕਰੇਪ ਦੇ ਉੱਪਰ ਬਣਿਆ ਹੋਇਆ ਪੀਸ ਆ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਕੀਤਾ ਗਿਆ। ਸਾਰਾ ਹੱਥ ਦਾ ਬਣਿਆ ਹੋਇਆ ਪੀਸ ਆ। ਇਹਦਾ ਘੇਰਾ ਬਣਿਆ ਹੋਇਆ, ਉੱਪਰ ਤੱਕ ਬੂਟੀ ਆ ਤੇ ਇਹਦੇ ਦੁਪੱਟਾ ਫੋਰ ਸਾਈਡ ਇੱਥੇ ਤਿੱਲੇ ਦਾ ਪਿੱਟਾ ਕੀਤਾ ਹੋਇਆ। ਬਹੁਤ ਸੋਹਣਾ ਕੰਮ ਆ, ਬਹੁਤ ਪਿਆਰਾ ਕੰਮ ਆ। ਜਿਨ੍ਹਾਂ ਨੂੰ ਇਹ ਚਾਹੀਦਾ, ਦੇਖ ਸਕਦੇ ਹੋ ਤੁਸੀਂ, ਬਹੁਤ ਬਰੀਕ ਬਰੀਕ ਕੰਮ ਹੈ ਇੱਥੇ। ਤੇ ਇਹ ਜਿਨ੍ਹਾਂ ਨੂੰ ਵੀ ਚਾਹੀਦਾ ਹੋਇਆ, ਸਾਰੇ ਉਹ ਕੱਲ੍ਹ ਵਾਲੀ ਰੇਂਜ ਦੇ ਵਿੱਚ ਹੀ ਹੋਣਗੇ, ਜਿਹੜਾ ਆਪਾਂ ਕੱਲ੍ਹ ਵੀਡੀਓ ਪੋਸਟ ਕੀਤੀ ਸੀਗੀ। ਸੋ ਜਿਹੜੇ ਆਪਣੀ ਅੱਜ ਨਵੀਂ ਵੀਡੀਓ ਦੇਖ ਰਹੇ ਹੋ, ਪੁਰਾਣੀ ਵੀਡੀਓ ਵੀ ਇੱਕ ਵਾਰ ਚੈੱਕ ਕਰ ਲਿਓ, ਕਿਉਂਕਿ ਉਹਨਾਂ ਦੇ ਵਿੱਚੋਂ ਵੀ ਦੋ ਚਾਰ ਪੀਸ ਹੋ ਸ਼ਾਇਦ ਹੋਣ ਤਾਂ ਤੁਹਾਨੂੰ ਮਿਲ ਜਾਣਗੇ। ਚੈੱਕ ਜ਼ਰੂਰ ਕਰ ਲਿਓ ਇੱਕ ਵਾਰੀ। ਸੋ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਨੇ ਪੀਸ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ, ਕੱਲ੍ਹ ਵੀ ਜਿਹੜਾ ਮੈਂ ਪਾਏ ਪੀਸ ਅਤੇ ਕਾਫੀ ਭੈਣਾਂ ਡਿਮਾਂਡ ਕਰ ਰਹੀਆਂ ਸੀ, ਸਾਨੂੰ ਚਾਹੀਦੇ, ਸਾਨੂੰ ਚਾਹੀਦੇ ਸੀਗੇ। ਸੋ ਭੈਣ ਬਣ ਕੇ ਪੇਮੈਂਟ ਨਾ ਲੇਟ ਕਰੋ। ਜਦੋਂ ਤੁਸੀਂ ਆਰਡਰ ਕਰਦੇ, ਨਾਲ ਦੀ ਨਾਲ ਪੇਮੈਂਟ ਕਰ ਦਿਓ। ਜੇ ਪੇਮੈਂਟ ਕੀਤੀ ਹੁੰਦੀ ਹੈ, ਤੁਹਾਡਾ ਆਰਡਰ ਨਾਲ ਦੀ ਨਾਲ ਬੁੱਕ ਹੋ ਜਾਂਦਾ, ਫਿਰ ਟਾਈਮ ਨਹੀਂ ਮਤਲਬ ਤੁਹਾਨੂੰ ਸਟਾਕ ਆਊਟ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਰਾਇਲ ਬਲੂ ਕਲਰ ਦਾ ਪੀਸ ਦੋ ਹਜ਼ਾਰ ਦੀ ਰੇਂਜ ਦੇ ਵਿੱਚ। ਇਹ ਪੀਸ ਪੈਂਤੀ ਸੌ ਰੁਪਏ ਦਾ ਪੀਸ ਆ, ਜਿਹੜਾ ਤੁਹਾਨੂੰ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਮਿਲ ਰਿਹਾ ਹੈ। ਸੋ ਪੰਦਰਾਂ ਸੌ ਰੁਪਏ ਡਿਸਕਾਊਂਟ ਮਿਲ ਰਿਹਾ ਤੁਹਾਨੂੰ ਪੀਸ ਦੇ ਉੱਪਰ। ਜਲਦੀ ਤੋਂ ਜਲਦੀ ਤੁਸੀਂ ਚੱਕ ਲਓ, ਇਸ ਤੋਂ ਪਹਿਲਾਂ ਕਿ ਤੁਸੀਂ ਲੇਟ ਹੋ ਜਾਵੋ ਤੇ ਤੁਹਾਡੀ ਜਿਹੜੀ ਚੋਇਸ ਦਾ ਪੀਸ ਆ ਉਹ ਕਿਸੇ ਹੋਰ ਦੇ ਹੱਥ ਆ ਜਾਏ। ਸੋ ਇਹ ਇੱਦਾਂ ਹੁੰਦਾ ਕਿ ਅਸੀਂ ਜਿਹੜੇ ਵੀ ਇਹ ਸਟਾਕ ਕਲੀਅਰ ਕਰਨਾ ਹੁੰਦਾ, ਤਾਂ ਇਹ ਇੱਦਾਂ ਦੇ ਪੀਸ ਹੁੰਦੇ ਵੀ ਸਟਾਕ, ਇਹ ਨਹੀਂ ਹੈਗਾ ਕਿ ਮਾੜੇ ਆ ਪੀਸ, ਪੂਰੀ ਟੌਪ ਕੁਆਲਿਟੀ ਦੇ ਪੀਸ ਹੁੰਦੇ ਆ। ਅਤੇ ਬਸ ਇੰਨਾ ਹੀ ਹੁੰਦਾ ਕਿ ਸਟਾਕ ਕਲੀਅਰ ਕਰਨਾ ਹੁੰਦਾ, ਨਵਾਂ ਸਟਾਕ ਪਾਉਣਾ ਹੁੰਦਾ। ਸੋ ਪੁਰਾਣੇ ਸਟਾਕ ਨੂੰ ਤਵੱਜੋ ਨਹੀਂ ਦਿੱਤੀ ਜਾਂਦੀ ਫਿਰ। ਇਹ ਦੇਖ ਸਕਦੇ ਹੋ ਤੁਸੀਂ, ਨੈਕ ਬਣਿਆ ਹੋਇਆ, ਗੋਟਾ ਪੱਤੀ ਦਾ ਕੰਮ ਆ, ਬਹੁਤ ਹੀ ਸੋਹਣਾ ਗੋਟੇ ਦਾ ਕੰਮ ਹੋਇਆ, ਬੜਾ ਪਿਆਰਾ ਪੀਸ ਆ। ਇਹ ਘੇਰਾ ਬਣਿਆ ਹੋਇਆ, ਇਹਦੇ ਵਿੱਚ ਘੇਰਾ ਬਣਿਆ ਹੋਇਆ ਐਂਡ ਜਿਹੜੀ ਇਹਦੀ ਇਹ ਸਲਵਾਰ ਬਣੀ ਹੋਈ ਆ, ਪੌਂਚਿਆਂ ਦੇ ਉੱਪਰ ਕੰਮ ਯੈਲੋ ਕਲਰ ਦਾ ਤੇ ਮਹਿੰਦੀ ਕਲਰ ਦਾ ਕੰਟਰਾਸਟ ਔਰ ਬੜਾ ਸੋਹਣਾ ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ, ਜਿਹਦੇ ਫੋਰ ਸਾਈਡ ਤੁਹਾਨੂੰ ਇਦਾਂ ਗੋਟੇ ਦੇ ਨਾਲ ਬਾਰਡਰ ਮਿਲ ਜਾਊਗਾ। ਸੋ ਚੰਪਾ ਲੈਸ ਲੱਗੀ ਹੋਈ ਹੈ, ਗੋਟਾ ਲੱਗਿਆ ਹੋਇਆ, ਕਿਨਾਰੀ ਲੱਗੀ ਹੋਈ ਹੈ, ਬੜਾ ਪਿਆਰਾ ਸੂਟ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਚਾਹੀਦਾ, ਇੱਥੋਂ ਸਕਰੀਨਸ਼ਾਟ ਲੈ ਲਓ ਪੂਰਾ। ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਕਰ ਦਿਓ। ਜਦੋਂ ਵੀ ਤੁਸੀਂ ਵੀਡੀਓ ਦੇਖਦੇ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਆਪਣੇ WhatsApp ਤੇ ਆ ਜਾਓ, ਕਿਉਂਕਿ ਫਿਰ ਸਟਾਕ ਆਊਟ ਹੋ ਜਾਂਦੇ ਆ। ਸਟਾਕ ਆਊਟ ਹੋਣ ਤੋਂ ਬਾਅਦ ਤੁਸੀਂ ਨਿਰਾਸ਼ ਹੁੰਦੇ ਹੋ ਕਿ ਸਾਨੂੰ ਨਹੀਂ ਮਿਲੇ। ਸੋ ਕਲਰ ਬੜੇ ਪਿਆਰੇ ਨੇ, ਡਿਜ਼ਾਈਨ ਬੜੇ ਪਿਆਰੇ ਨੇ, ਸੋਹਣੀਆਂ ਚੀਜ਼ਾਂ ਨੇ।
ਇਹ ਵੀ ਟੋਟਲ ਹੈਂਡਮੇਡ ਪੀਸ ਆ, ਬੜਾ ਹੀ ਸੋਹਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ। ਤੁਸੀਂ ਕਿਸੇ ਨੂੰ ਗਿਫਟ ਕਰਨਾ ਤਾਂ ਚਲੋ ਹਰ ਇੱਕ ਬੰਦੇ ਨੂੰ ਇਹ ਹੁੰਦਾ ਕਿ ਅਸੀਂ ਮਿਹਨਤ ਕਰਦੇ ਹਾਂ, ਸਾਡੇ ਚਾਰ ਪੈਸੇ ਇੱਧਰੋਂ ਵੀ ਬਚ ਜਾਣ, ਚਾਰ ਪੈਸੇ ਇੱਧਰੋਂ ਵੀ ਬਚ ਜਾਣ। ਸੋ ਇਹ ਵਾਲਾ ਵੀ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਪੀਸ ਆ ਤੇ ਬੜਾ ਸੋਹਣਾ ਪਰਪਲ ਦੇ ਨਾਲ ਇਹਦਾ ਕੰਬੀਨੇਸ਼ਨ। ਇਹਦਾ ਚਨੌਨ ਸ਼ਿਫੋਨ ਦਾ ਵਧੀਆ ਕੁਆਲਿਟੀ ਦਾ ਪਿਓਰ ਦਾ ਦੁਪੱਟਾ, ਜਿਹੜਾ ਲਾਈਟ weight ਦੁਪੱਟੇ ਆ, ਵਧੀਆ ਵਧੀਆ ਕੁਆਲਿਟੀ ਦੇ ਦੁਪੱਟੇ ਨੇ। ਨੈਕ ਬਣੀ ਹੋਈ ਆ ਔਰ ਇਹਦੇ ਵਿੱਚ ਸਲੀਵਸ ਬਣੀਆਂ ਹੋਈਆਂ, ਬਹੁਤ ਸੋਹਣਾ ਕੱਟ ਵਰਕ ਆ। ਸੋ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਤਾਂ ਕਿਸੇ ਨੇ ਤੁਹਾਨੂੰ ਇਹ ਕੰਮ ਵੀ ਨਹੀਂ ਕਰਕੇ ਦੇਣਾ। ਜੇ ਤੁਸੀਂ ਬਾਹਰੋਂ ਕਿਤੋਂ ਕੰਮ ਵੀ ਕਰਵਾਉਣ ਜਾਓ ਤਾਂ ਤੁਹਾਨੂੰ ਕਿਸੇ ਨੇ ਦੋ ਹਜ਼ਾਰ 'ਚ ਕੰਮ ਵੀ ਨਹੀਂ ਕਰਕੇ ਦੇਣਾ। ਇਹਦਾ ਘੇਰਾ ਬਣਿਆ ਹੋਇਆ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਪੀਸ ਨੇ, ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ, ਫਟਾਫਟ ਤੁਸੀਂ WhatsApp 'ਤੇ ਆ ਜਾਓ। ਆਪਣੇ WhatsApp ਦਾ ਨੰਬਰ ਹਮੇਸ਼ਾ ਦੀ ਤਰ੍ਹਾਂ ਆਪਣਾ ਇੱਕੋ ਨੰਬਰ, ਇਹ ਵਾਲਾ ਨੰਬਰ ਆਪਣਾ। ਜੇ ਤੁਹਾਡਾ ਨੰਬਰ ਤੁਸੀਂ ਐਡ ਨਹੀਂ ਕਰਨਾ ਇੱਥੋਂ ਦੇਖ ਕੇ, ਤਾਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾਓ, ਤੁਹਾਨੂੰ ਲਿੰਕ ਮਿਲ ਜਾਊਗਾ WhatsApp ਦਾ ਤੇ ਉਹਨੂੰ ਜਾ ਕੇ ਤੁਸੀਂ ਫੋਲੋ ਕਰਕੇ ਆਪਣੇ ਡਾਇਰੈਕਟ Instagram ਤੇ WhatsApp ਤੇ ਆ ਜਾਓ। ਤੇ ਇਹ ਤੁਸੀਂ ਨੰਬਰ ਸੇਵ ਕਰ ਲਓਗੇ, ਨੈਕਸਟ ਸੇਵ ਕਰਕੇ ਨੰਬਰ, ਤੇ ਤੁਸੀਂ ਆਪਣਾ ਨੰਬਰ ਵੀ ਆਪਾਂ ਨੂੰ ਸੇਵ ਕਰਵਾ ਦੇਣਾ, ਤਾਂ ਜੋ ਜਿਹੜੀਆਂ ਨੈਕਸਟ ਵੀਡੀਓ ਆਉਂਦੀਆਂ ਆਪਣੀਆਂ ਉਹਨਾਂ ਦਾ ਤੁਹਾਨੂੰ ਜਿਹੜਾ ਅਪਡੇਟ ਮਿਲਦਾ ਰਹੇ। ਸੋ ਬੜਾ ਸੋਹਣਾ ਪੀਚ ਕਲਰ, ਦੁਪੱਟਾ ਖੋਲ੍ਹੋ, ਬੜਾ ਸੋਹਣਾ ਪੀਚ ਕਲਰ ਆ, ਪਿਓਰ ਚਨੌਨ ਦਾ ਫਲੋਰਲ ਦੁਪੱਟਾ। ਹੁਣ ਤੁਸੀਂ ਦੱਸੋ ਵੀ ਤੁਹਾਨੂੰ ਇੱਦਾਂ ਦੇ ਦੁਪੱਟੇ ਪ੍ਰਿੰਟ ਦੇ ਵਿੱਚ ਤੇ ਵਰਕ ਦੋ ਹਜ਼ਾਰ ਦੇ ਵਿੱਚ ਹੈ ਨਾ ਕੋਈ ਦੇਊਗਾ? ਦੇਖੋ ਕਿੰਨਾ ਸੋਹਣਾ ਵਰਕ ਹੋਇਆ ਦੁਪੱਟੇ ਦੇ ਉੱਪਰ ਵੀ, ਪੂਰਾ ਗੋਟੇ ਦਾ ਕੰਮ ਹੋਇਆ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਕੁਝ ਵੀ ਨਹੀਂ ਆਉਂਦਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ ਪੀਸ ਵਿਆਹ ਸ਼ਾਦੀਆਂ ਦੇ ਵਿੱਚ ਵੀ, ਅੱਜ ਕੱਲ੍ਹ ਜਿਨ੍ਹਾਂ ਦੇ ਅੱਗੇ ਵਿਆਹ ਸ਼ਾਦੀਆਂ ਆ ਰਹੇ ਆ, ਵਿਆਹ ਦੇ ਲਈ ਸਟਾਕ ਚੱਕ ਰਿਹਾ ਗਿਫਟ ਕਰਨ ਲਈ ਰਿਸ਼ਤੇਦਾਰਾਂ ਨੂੰ, ਸੋ ਉਹ ਵੀ ਇਹ ਚੀਜ਼ਾਂ ਚੱਕ ਸਕਦੇ ਨੇ। ਬਹੁਤ ਹੀ ਪਿਆਰੀਆਂ ਚੀਜ਼ਾਂ ਨੇ। ਆਰਡਰ WhatsApp 'ਤੇ ਸਕਰੀਨਸ਼ਾਟ ਲਓ ਤੇ WhatsApp 'ਤੇ ਆ ਜਾਓ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਪੀਸ ਨੇ। ਸੋ ਇਹ ਹੈਗਾ ਸਿਲਕ ਬੇਸ ਦੇ ਵਿੱਚ, ਇਹਦੇ ਵਿੱਚ ਨੈਕ ਬਣੀ ਹੋਈ ਹੈ, ਬਹੁਤ ਸੋਹਣੀ ਨੈਕ ਬਣੀ ਹੋਈ ਆ। ਔਰ ਇਹਦੇ ਨਾਲ ਜਿਹੜੀ ਸਲਵਾਰ ਆ ਉਹ ਇਦਾਂ ਤੁਹਾਨੂੰ ਪੂਰੀ ਤਿੱਲੇ ਦੀ ਬਣੀ ਹੋਈ ਸਲਵਾਰ ਮਿਲੂਗੀ। ਤਿੱਲੇ ਦੀ ਸਫਾਈ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਪੀਸ ਆ, ਪੂਰਾ ਤਿੱਲੇ ਦਾ ਕੰਮ ਹੋਇਆ ਵਾ ਇਹਦੇ ਵਿੱਚ, ਪੂਰੀ ਹੈਵੀ ਸਲਵਾਰ ਹੈ। ਇਹ ਸਾਰੀ ਸਲਵਾਰ ਦੇ ਵਿੱਚ ਜਾਲ ਆਊਗਾ, ਸਾਰਾ ਸਲਵਾਰ ਦੇ ਵਿੱਚ ਬਣਿਆ ਵਾ। ਤੇ ਇਦਾਂ ਹੀ ਇਹਦਾ ਦੁਪੱਟਾ, ਇਹੀ ਜਾਲ ਇਹਦੇ ਦੁਪੱਟੇ ਦੇ ਵਿੱਚ ਆਊਗਾ। ਸੋ ਬਹੁਤ ਸੋਹਣਾ ਹੈਵੀ, ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹੇ ਸੀ ਇਹ ਪੀਸ, ਬਹੁਤ ਰਿਪੀਟ ਤੇ ਚੱਲੇ ਸੀਗੇ। ਇੱਕ ਮੇਰੀ ਭੈਣ ਨੇ ਮਜੈਂਟਾ ਸੂਟ ਪਾ ਕੇ ਸੋਸ਼ਲ ਮੀਡੀਆ ਤੇ ਆਪਣੀ ਫੋਟੋ ਪਾਤੀ ਸੀ, ਜਿਹਦੇ ਤੋਂ ਉਹਨਾਂ ਦੀ ਫੋਟੋ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਜਿਹਦੇ ਤੋਂ ਇਹ ਪੀਸ ਬਣਿਆ ਸੀਗਾ। ਸ਼ਾਇਦ ਕਿਸੇ ਨੇ ਤਾਂ, ਜਿਨ੍ਹਾਂ ਨੇ ਤਾਂ ਲਏ ਹੋਣਗੇ ਉਹਨਾਂ ਨੂੰ ਯਾਦ ਹੋਊਗਾ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਜਦੋਂ ਇਹਦਾ ਟਰੈਂਡ ਸੀਗਾ, ਸਾਲ ਦੋ ਸਾਲ ਪਹਿਲਾਂ ਜਦੋਂ ਵੀ ਟਰੈਂਡ ਸੀਗਾ, ਤਾਂ ਉਦੋਂ ਇਹ ਡਿਜ਼ਾਈਨ ਬਹੁਤ ਜ਼ਿਆਦਾ ਵਾਇਰਲ ਹੋਇਆ ਸੀਗਾ। ਸੋ ਵਧੀਆ ਚੀਜ਼ਾਂ ਨੇ। ਇਹ ਵੀ ਹੈਂਡਮੇਡ ਪੀਸ ਆ, ਟੋਟਲ ਹੈਂਡ ਵਰਕ।
ਦੇਖ ਸਕਦੇ ਹੋ ਤੁਸੀਂ, ਨੋਟ ਦਾ ਕੰਮ ਬੜਾ ਸੋਹਣਾ ਹੋਇਆ ਵਾ ਵਿੱਚ। ਤਾਂ ਇਹ ਵੀ ਬੜਾ ਪਿਆਰਾ ਪੀਸ ਆ ਮਜੈਂਟਾ ਕਲਰ ਦੇ ਵਿੱਚ, ਦੋ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ, ਵਧੀਆ ਕੁਆਲਿਟੀ ਦੇ। ਕਰੇਪ ਦੀ ਸਲਵਾਰ, ਔਰਗੈਂਜ਼ਾ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਇਹ ਬੜਾ ਸੋਹਣਾ ਦੁਪੱਟਾ ਇਹਦੇ ਨਾਲ, ਡਿਜ਼ਾਈਨਰ ਜਿਹਾ ਦੁਪੱਟਾ ਇਹਦੇ ਨਾਲ ਔਰਗੈਂਜ਼ਾ ਦਾ, ਪਿਓਰ ਔਰਗੈਂਜ਼ਾ ਜਿਹੜੀ ਇਹ ਸਿਲਕ ਬੇਸ ਔਰਗੈਂਜ਼ਾ ਦਾ ਦੁਪੱਟਾ ਹੈ। ਆ ਦੇਖ ਸਕਦੇ ਹੋ ਤੁਸੀਂ, ਵਿੱਚ ਲਾਈਨਾਂ ਨੇ ਦੁਪੱਟੇ ਦੇ। ਆ ਖੋਲ ਕੇ ਦਿਖਾਇਆ ਦੁਪੱਟਾ। ਦੁਪੱਟਾ ਵੀ ਹੈਵੀ ਆ ਇਹਦਾ ਬਣਿਆ ਹੋਇਆ। ਸੋਹਣੀਆਂ ਚੀਜ਼ਾਂ ਨੇ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਭੇਜ ਦਿਓ। ਦੋ ਹਜ਼ਾਰ ਦੀ ਰੇਂਜ ਦੇ ਵਿੱਚ ਕੁਝ ਵੀ ਨਹੀਂ ਆਉਂਦਾ ਹੈਗਾ। ਦੇਖ ਸਕਦੇ ਹੋ ਤੁਸੀਂ, ਇਹਦੇ ਦੁਪੱਟੇ ਦੇ ਵਿੱਚ ਜਾਲ ਆ, ਸਾਰਾ ਦੁਪੱਟਾ ਹੈਵੀ ਆ। ਸੋ ਬਹੁਤ ਪਿਆਰਾ ਦੁਪੱਟਾ, ਨਿਓਨ ਗ੍ਰੀਨ ਕਲਰ, ਬੜਾ ਪਿਆਰਾ ਕਲਰ ਆ। ਕਾਫੀ ਜ਼ਿਆਦਾ ਹਮੇਸ਼ਾ ਇਹ ਰਹਿੰਦਾ ਏ ਚਰਚਾ ਦੇ ਵਿੱਚ। ਕਾਫੀ ਆਪਣੇ ਤੋਂ ਜਿਹੜੇ boutique ਪੀਸ ਬਣਦੇ ਨੇ ਆਪਣੇ, ਤਾਂ ਕਾਫੀ ਕਲਾਇੰਟ ਇਦਾਂ ਦੇ ਕਲਰ ਬਣਵਾਉਂਦੇ ਨੇ, ਬਹੁਤ ਹੀ ਜ਼ਿਆਦਾ ਪਸੰਦ ਕੀਤਾ ਜਾਣ ਵਾਲਾ ਕਲਰ ਆ। ਸੋ ਇਹਦੀਆਂ ਹੈਗੀਆਂ ਸਲੀਵਸ ਬਣੀਆਂ ਹੋਈਆਂ, ਇਹ ਇਹਦਾ ਕੰਮ ਹੈਗਾ ਸਲੀਵਸ ਤੇ, ਸਲੀਵਸ ਹੈਵੀ ਇਹਦੀਆਂ। ਇਹ ਵੀ ਨੈੱਟ ਤੇ ਕਿਸੇ ਭੈਣ ਦੀ ਫੋਟੋ ਸੀਗੀ ਜਿਹਦੇ ਤੋਂ ਇਹ ਪੀਸ ਮਤਲਬ ਮਾਰਕੀਟ ਦੇ ਵਿੱਚ ਚੱਲਿਆ ਸੀਗਾ। ਹੈਂਡ ਵਰਕ ਦਾ ਪੀਸ ਆ, ਬਾਹਾਂ ਇਦਾਂ ਹੈਵੀ ਆ। ਇਹ ਬਾਹਾਂ ਦੀ ਮੂਹਰੀ ਤੇ ਆ ਜਾਊਗਾ ਕੰਮ, ਉੱਪਰ ਤੱਕ ਇੱਥੇ ਮੋਢੇ ਤੱਕ ਕੰਮ ਆਊਗਾ। ਬਾਹਾਂ ਹੈਵੀ ਬਣੀਆਂ ਹੋਈਆਂ ਤੇ ਫਰੰਟ ਤੇ ਇਹਦੇ ਇਦਾਂ ਬੂਟੀ ਆ ਤੇ ਇਹਦੇ ਵਿੱਚ ਇਹ ਕੰਮ ਪੌਂਚਿਆਂ ਦੇ ਵੀ ਉੱਪਰ ਆ, ਇਹ ਪੌਂਚੇ ਬਣੇ ਹੋਏ ਆ। ਤੇ ਹੁਣ ਤੁਸੀਂ ਇਹਦੇ ਤੁਸੀਂ ਅੰਦਾਜ਼ਾ ਲਾਉਣਾ ਵੀ ਦੋ ਹਜ਼ਾਰ ਦੇ ਵਿੱਚ ਆਉਣਾ ਕੀ ਆ। ਸੋ ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਹੋਰ ਵੀ ਭੈਣਾਂ ਇਹ ਚੀਜ਼ਾਂ ਦੇਖ ਸਕਣ। ਦੇਖੋ, ਦੁਨੀਆ ਦੇ ਵਿੱਚ ਆਪਾਂ ਬਹੁਤ ਤਰ੍ਹਾਂ ਦੇ ਲੋਕ ਰਹਿ ਰਹਿੰਦੇ ਹਾਂ ਨਾ, ਹਰ ਇੱਕ ਤਰ੍ਹਾਂ ਦੇ ਮਤਲਬ ਰਹਿਣ ਵਾਲੇ ਲੋਕ ਨੇ, ਚੰਗੇ ਪਾਉਣ ਵਾਲੇ ਵੀ, ਜਿਨ੍ਹਾਂ ਤੋਂ ਨਹੀਂ ਵੀ ਬਣਦੇ ਹੈ ਨਾ। ਕਈਆਂ ਦੀਆਂ ਰੀਝਾਂ ਹੁੰਦੀਆਂ ਬਹੁਤ, ਅਕਸਰ ਅਸੀਂ ਵੀ ਬਹੁਤ ਚੀਜ਼ਾਂ ਸਾਡੀ ਆਪਣੀਆਂ ਖੁਦ ਦੀ ਪਹੁੰਚ ਨਹੀਂ ਹੁੰਦੀਆਂ ਨਾ, ਅਤੇ ਜਿਨ੍ਹਾਂ ਨੂੰ ਇਹ ਚੀਜ਼ਾਂ ਮਾਰਕੀਟ ਦੇ ਵਿੱਚੋਂ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ ਦੀਆਂ ਮਿਲਣੀਆਂ, ਆਪਣੀਆਂ ਭੈਣਾਂ ਦੇ ਨਾਲ ਸ਼ੇਅਰ ਕਰੋ ਜਿਨ੍ਹਾਂ ਦੀਆਂ ਰੀਝਾਂ ਹੁੰਦੀਆਂ ਸੂਟ ਪਾਉਣ ਵਾਲੀਆਂ, ਬਟ ਬਜਟ ਨਹੀਂ ਹੁੰਦਾ ਗਾ ਹੈ ਨਾ, ਤਾਂ ਉਹਨਾਂ ਦੇ ਨਾਲ ਤੁਸੀਂ ਸ਼ੇਅਰ ਕਰੋ ਤਾਂ ਜੋ ਸਾਰੇ ਇਹ ਚੀਜ਼ਾਂ ਇੱਦਾਂ ਦੇ ਸੂਟ ਪਾ ਕੇ ਆਪਣੀ ਰੀਝ ਪੂਰੀ ਕਰ ਸਕਣ। ਥ੍ਰੀ ਡੀ ਦੁਪੱਟਾ ਇਹਦੇ ਵਿੱਚ, ਦੁਪੱਟਾ ਖੋਲ੍ਹ ਕੇ ਦਿਖਾਇਆ। ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ ਬਣਿਆ ਹੋਇਆ। ਇੱਦਾਂ ਇੱਕ ਪੈਚ ਬਲੈਕ ਆ, ਰੈੱਡ ਆ ਤੇ ਨਿਓਨ, ਬੜਾ ਸੋਹਣਾ ਪੀਸ ਆ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ, ਮੈਨੂੰ ਤਾਂ ਇਹ ਚੀਜ਼ਾਂ ਮੈਂ ਥੋੜ੍ਹਾ ਜਿਹਾ ਜ਼ਿਆਦਾ ਇਹ ਕਿਵੇਂ ਇਮੋਸ਼ਨਲੀ ਜ਼ਿਆਦਾ ਹੈਗੀ ਆ ਥੋੜ੍ਹੀ ਜਿਹੀ ਇਮੋਸ਼ਨਲ ਆ ਕਿ ਜਿਨ੍ਹਾਂ ਦੀ ਨਹੀਂ ਹੁੰਦਾ ਕਿ ਇਹ ਚੀਜ਼ ਨਹੀਂ ਲੈ ਸਕਦੇ ਆਪਾਂ, ਬਜਟ ਜ਼ਿਆਦਾ ਨਹੀਂ ਲਾ ਸਕਦੇ, ਤੁਸੀਂ ਉਹਨਾਂ ਨਾਲ ਜ਼ਰੂਰ ਸ਼ੇਅਰ ਕਰੋ ਤਾਂ ਜੋ ਹਰੇਕ ਭੈਣ ਦੀ ਰੀਝ ਪੂਰੀ ਹੋਵੇ। ਕੋਈ ਇੱਥੇ ਦੁਨੀਆ 'ਤੇ ਆਪਾਂ ਜੱਗ 'ਤੇ ਆਏ ਹਾਂ ਹੈ ਨਾ ਦੁਨੀਆ ਦੇਖਣ, ਅਤੇ ਕਿਸੇ ਦੀ ਕੋਈ ਰੀਝ ਨਾ ਅਧੂਰੀ ਰਵੇ। ਸੋ ਜਿਹੜੀਆਂ ਭੈਣਾਂ ਨੂੰ ਸੂਟਾਂ ਦਾ ਸ਼ੌਂਕ ਆ, ਦੇਖੋ ਪਿਓਰ ਕਰੇਪ ਦਾ ਪੀਸ ਡਿਜੀਟਲ ਪ੍ਰਿੰਟ ਦੇ ਵਿੱਚ, ਬਾਂਧਨੀ ਦਾ ਪ੍ਰਿੰਟ ਆ, ਸ਼ਰਟ ਬਣੀ ਹੋਈ ਆ, ਨਾਲ ਇਹਦੇ ਵਿੱਚ ਹੈਗੀ ਆ ਸੈਲਫ ਦੇ ਵਿੱਚ ਬਾਟਮ। ਇਹਦੇ ਵਿੱਚ ਨਾ ਬੜਾ ਸੋਹਣਾ ਡਿਜ਼ਾਈਨ ਬਣਿਆ ਹੋਇਆ ਤੇ ਨਹੀਂ ਨਹੀਂ ਇਹਦੇ ਵਿੱਚ ਪਲੇਨ ਹੀ ਆ, ਥੱਲੋਂ ਇੱਕ ਇਹ ਪ੍ਰਿੰਟ ਦਿਖ ਰਿਹਾ ਉਹਦਾ, ਕਮੀਜ਼ ਦਾ ਪ੍ਰਿੰਟ ਦਿਖ ਰਿਹਾ। ਬਹੁਤ ਸੋਹਣਾ ਇਹਦਾ ਨੈਕ ਵੀ ਬਣੀ ਹੋਈ ਹੈ ਇਹਦੀ, ਬਹੁਤ ਪਿਆਰਾ ਪੀਸ ਆ। ਤੇ ਇਹ ਚਨੌਨ ਸ਼ਿਫੋਨ ਦਾ ਦੁਪੱਟਾ, ਬੜਾ ਪਿਆਰਾ ਚਨੌਨ ਸ਼ਿਫੋਨ ਦਾ ਦੁਪੱਟਾ। ਸੋ ਜਿਹੜੀਆਂ ਮੇਰੀਆਂ ਭੈਣਾਂ ਨੂੰ ਪੀਸ ਚਾਹੀਦਾ ਦੋ ਹਜ਼ਾਰ ਦੀ ਰੇਂਜ ਦੇ ਵਿੱਚ, ਸਾਰੇ ਪੀਸ ਦੋ ਦੋ ਹਜ਼ਾਰ ਦੀ ਰੇਂਜ ਦੇ ਸੂਟ ਨੇ। ਸੋ ਜਿਨ੍ਹਾਂ ਨੂੰ ਵੀ ਚਾਹੀਦੇ ਆ ਤੁਸੀਂ ਆਪਣੇ ਨਾਲ WhatsApp 'ਤੇ ਆ ਕੇ ਆਰਡਰ ਕਰ ਸਕਦੇ ਹੋ। ਲੱਡੂ ਰੰਗਾ ਯੈਲੋ, ਮੈਂਗੋ ਯੈਲੋ, ਲੱਡੂ ਰੰਗਾ ਯੈਲੋ, ਕਿੰਨਾ ਸੋਹਣਾ ਪੀਸ ਲੱਗਦਾ। ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਪੀਸ ਆ ਤੇ ਬਹੁਤ ਸੋਹਣਾ ਕਲਰ ਕੰਬੀਨੇਸ਼ਨ, ਬਹੁਤ ਪਿਆਰੇ ਪੀਸ ਬਣੇ ਹੋਏ ਨੇ। ਦੋ ਹਜ਼ਾਰ ਦੀ ਰੇਂਜ ਦੇ ਵਿੱਚ, ਸਿਰਫ ਤੇ ਸਿਰਫ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੀ ਹੈ ਫਟਾਫਟ ਆਪਣੇ ਨਾਲ ਆਪਣੇ WhatsApp 'ਤੇ ਆ ਜਾਓ। ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ, ਵਧੀਆ ਚੀਜ਼ ਬਣੀ ਹੋਈ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਸੂਟ ਚਾਹੀਦੇ ਆ ਤੁਸੀਂ ਫਟਾਫਟ ਆਪਣੇ WhatsApp 'ਤੇ ਆ ਕੇ ਆਰਡਰ ਕਰ ਸਕਦੇ ਹੋ। ਤੇ ਵੀਡੀਓ ਨੂੰ ਆਪਣੇ ਸ਼ੇਅਰ ਕਰਨਾ ਨਾ ਭੁੱਲਿਓ, ਆਪਣੇ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰੋ, ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਹਰ ਇੱਕ ਦੇ ਕੋਲੇ ਵੀਡੀਓ ਜਾਊਗੀ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਦੁਨੀਆ ਦੇ ਵਿੱਚ ਰਹਿੰਦੇ ਪ੍ਰੋਬਲਮਾਂ ਬਹੁਤ ਨੇ, ਬਹੁਤ ਜ਼ਿਆਦਾ ਪ੍ਰੋਬਲਮਾਂ ਨੇ, ਹੈ ਨਾ। ਤੇ ਜਿਹੜੀ ਮੇਰੀ ਭੈਣ ਦਾ ਕਿਸੇ ਦਾ ਬਜਟ ਵੀ ਨਹੀਂ ਹੋਊਗਾ ਬਾਹਲੇ ਮਹਿੰਗੇ ਸੂਟ ਲੈਣ ਦਾ, ਤੇ ਉਹ ਅੱਜ ਮਹਿੰਗੇ ਸੂਟ ਸਸਤੀ ਰੇਂਜ ਦੇ ਵਿੱਚ ਖਰੀਦ ਸਕਦੀ ਹੈ। ਦੇਖੋ ਜਦ ਤੁਸੀਂ ਇਹ ਸੂਟਾਂ ਨੂੰ ਨਾ ਕਿਤੇ ਹੋਲਸੇਲ ਦੇ ਵਿੱਚ ਵੀ ਖਰੀਦਣ ਜਾਓਗੇ, ਮਤਲਬ ਇਹ ਸਾਡੀ ਖਰੀਦ ਰੇਂਜ ਵੀ ਹੈ ਨਹੀਂ ਗੀ, ਸਾਡੀ ਖੁਦ ਦੀ ਖਰੀਦ ਵੀ ਹੈ ਨਹੀਂ ਇਹ ਚੀਜ਼ਾਂ ਦੀ ਵਿੱਚ ਜਿਹੜੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹ ਤਾਂ ਜਸਟ ਇੱਕ ਸਟਾਕ ਕਲੀਅਰ ਕਰਨਾ ਹੁੰਦਾ ਕਰਕੇ, ਤਾਂ ਕਰਕੇ ਆਪਾਂ ਘੱਟ ਰੇਂਜ ਦੇ ਵਿੱਚ ਲਾ ਦਿੰਦੇ ਹਾਂ। ਚਨੌਨ ਸ਼ਿਫੋਨ ਦਾ ਗਾਜਰੀ ਰੰਗ ਦਾ ਦੁਪੱਟਾ ਤੇ ਨਾਲ ਬੜਾ ਸੋਹਣਾ ਡਸਟੀ ਜਿਹਾ ਪਿੰਕ ਕਲਰ ਆ, ਪਾਊਡਰ ਪਿੰਕ ਵੀ ਕਹਿ ਸਕਦੇ ਹੋ, ਬੜਾ ਲਾਈਟ ਜਿਹਾ ਪਿੰਕ ਕਲਰ ਆ। ਨੈਕ ਬਣਿਆ ਹੋਇਆ, ਵੀ ਨੈਕ ਬਣਿਆ ਹੋਇਆ। ਸੋ ਇਹਨਾਂ ਇਸ ਰੇ ਇਹ ਤਾਂ ਸਾਡੀ ਖਰੀਦ ਰੇਂਜ ਵੀ ਨਹੀਂ ਹੈਗੀ ਤੇ ਜਿਹੜੀ ਰੇਂਜ ਦੇ ਵਿੱਚ ਆਪਾਂ ਕਸਟਮਰ ਨੂੰ ਚੁਕਾ ਰਹੇ ਹਾਂ। ਤੁਸੀਂ ਜਿੱਥੇ ਮਰਜ਼ੀ ਘੁੰਮ ਲਿਓ, ਜਿੱਥੇ ਮਰਜ਼ੀ ਹੋਲਸੇਲ ਦੀਆਂ ਮਾਰਕੀਟਾਂ ਘੁੰਮ ਲਿਓ, ਇਸ ਰੇਂਜ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣੇ ਨਹੀਂ, ਕਿਤੋਂ ਵੀ ਨਹੀਂ ਮਿਲਣੇ ਹੈਗੇ। ਇਹ ਮੈਂ ਵਾਅਦਾ ਕਰਦੀ ਹਾਂ ਤੁਹਾਡੇ ਨਾਲ, ਜਿੱਥੋਂ ਮਰਜ਼ੀ ਤੁਸੀਂ ਇਹ ਦੇਖ ਲਿਓ, ਤੁਹਾਨੂੰ ਇਸ ਰੇਂਜ ਦੇ ਵਿੱਚ ਇਹ ਚੀਜ਼ਾਂ ਮਿਲ ਜਾਣ। ਸੋ ਇਹ ਹੈਗਾ ਕਰੀਮ ਕਲਰ ਪੀਸ, ਨੈਕ ਕਿੱਦਾਂ ਬਣੀ ਹੋਈ ਹੈ ਇਹਦੀ, ਟੋਟਲ ਹੈਂਡ ਵਰਕ ਦੇ ਵਿੱਚ ਘੇਰਾ ਬਣਿਆ ਹੋਇਆ, ਇੱਦਾਂ ਘੇਰੇ ਦੇ ਉੱਪਰ ਫਲਾਵਰ ਨੇ।
ਦੇਖੋ, ਘੇਰਾ ਬਣਿਆ ਹੋਇਆ। ਘੇਰੇ ਦੇ ਨਾਲ ਇਦਾਂ ਇਹਦੇ ਟਸਲ ਲੱਗੇ ਹੋਏ ਆ। ਤੁਸੀਂ ਇਹਨਾਂ ਨੂੰ ਰਿਮੂਵ ਵੀ ਕਰ ਸਕਦੇ ਹੋ, ਸਿਲਾਈ ਦੇ ਵਿੱਚ ਰੱਖਣੇ ਰੱਖ ਵੀ ਸਕਦੇ ਹੋ। ਤੇ ਇਹੀ ਦੁਪੱਟੇ ਦੇ ਉੱਪਰ ਟਸਲ ਲੱਗੇ ਹੋਏ ਨੇ। ਸੋ ਬਹੁਤ ਸੋਹਣਾ ਚਿਨੌਨ ਸ਼ਿਫੋਨ ਦਾ ਦੁਪੱਟਾ। ਇਹ ਦੁਪੱਟੇ ਵੀ ਜੇ ਕਿਸੇ ਨੂੰ ਚਾਹੀਦੇ ਹੋਏ ਨਾ, ਇਹ ਆਪਣੇ ਕੋਲ ਦੁਪੱਟੇ ਵੀ ਹੈਗੇ ਆ। ਜੇ ਕਿਸੇ ਨੂੰ ਇਹ ਦੁਪੱਟੇ ਇਕੱਲੇ ਵੀ ਚਾਹੀਦੇ ਹੋਏ, ਸਿੰਗਲ ਦੁਪੱਟਾ। ਵੈਸੇ ਜੇ ਤੁਸੀਂ ਇਹ ਦੁਪੱਟਾ ਇਕੱਲਾ ਲੈਣਾ ਹੋਊਗਾ ਇਦਾਂ ਪ੍ਰਿੰਟ ਦੇ ਵਿੱਚ, ਸਾਢੇ ਨੌ ਸੌ ਦਾ ਦੁਪੱਟਾ ਪਲੇਨ, ਤੇ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਸੂਟ ਆ। ਦੇਖ ਲਓ, ਬਹੁਤ ਪਿਆਰਾ ਸੂਟ ਆ। ਫਟਾਫਟ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਭੇਜ ਦਿਓ। Navy blue colour, navy blue colour ਦੇ ਉੱਪਰ ਲਾਈਟ ਫਰੋਜ਼ੀ ਕਲਰ ਦਾ ਟੱਚ ਆ। ਬਹੁਤ ਪਿਆਰਾ ਪੀਸ, ਬਾਹਾਂ ਬਣੀਆਂ ਹੋਈਆਂ ਇਦਾਂ, ਸਲੀ ਉੱਪਰ ਤੱਕ ਬੂਟੀ ਡਿਜ਼ਾਈਨ ਬਣਿਆ ਹੋਇਆ ਬਹੁਤ ਪਿਆਰਾ ਆ। ਦੇਖ ਸਕਦੇ ਹੋ ਤੁਸੀਂ, ਇਦਾਂ ਬਾਹਾਂ ਦੇ ਉੱਪਰ ਵੀ ਬੂਟਾ ਆ ਜਾਣਾ, ਨੈਕ ਬਣੀ ਹੋਈ ਆ। ਬਹੁਤ ਸੋਹਣਾ ਪੀਸ ਆ। ਟੋਟਲ ਹੈਂਡ ਵਰਕ ਦੇ ਵਿੱਚ ਬਣਿਆ ਹੋਇਆ ਪੀਸ ਆ। ਤੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਇਹ ਚਾਹੀਦਾ ਤਾਂ ਤੁਸੀਂ ਆਪਾਂ ਨੂੰ WhatsApp ਤੇ ਆ ਕੇ ਆਰਡਰ ਕਰ ਸਕਦੇ ਹੋ। ਮੈਂ ਪ੍ਰੋਮਿਸ ਕਰਦੀ ਹਾਂ ਵੀ ਜੇ ਤੁਹਾਨੂੰ ਇਸ ਰੇਂਜ ਦੇ ਵਿੱਚ ਕਿਤੋਂ ਵੀ ਮਾਰਕੀਟ 'ਚੋਂ, ਕਿਸੇ ਵੀ ਹੋਲਸੇਲ ਮਾਰਕੀਟ ਦੇ ਵਿੱਚੋਂ ਕਿਤੇ ਵੀ ਜਾ ਕੇ ਤੁਸੀਂ ਇਹ ਕਹਿ ਦੋ, ਇਹ ਦੁਕਾਨਦਾਰ ਵੀ ਨਹੀਂ ਇਸ ਰੇਂਜ ਦੇ ਵਿੱਚ ਖਰੀਦ ਸਕਦੇ। ਜਿਨ੍ਹਾਂ ਨੇ ਲੱਖਾਂ ਦਾ ਸਟਾਕ ਖਰੀਦਣਾ ਹੁੰਦਾ ਤਾਂ ਉਹ ਵੀ ਇਸ ਰੇਂਜ ਦੇ ਵਿੱਚ, ਮਤਲਬ ਸੂਟ ਤੁਹਾਨੂੰ ਉਹਨਾਂ ਨੂੰ ਵੀ ਨਹੀਂ ਇਸ ਰੇਂਜ ਦੇ ਵਿੱਚ ਮਿਲਣੇ। ਸੋ ਘੇਰਾ ਬਣਿਆ ਹੋਇਆ ਟੋਟਲ ਹੈਂਡ ਵਰਕ ਦੇ ਵਿੱਚ, ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਹੋਇਆ ਸਾਰਾ। ਇਹਦਾ ਉੱਪਰ ਤੱਕ ਬੂਟੀ ਆ, ਨੈਕ ਬਣੀ ਹੋਈ ਆ। ਨੈਕ ਦੇ ਉੱਪਰ ਵੀ ਟੋਟਲ ਹੈਂਡ ਵਰਕ, ਮਤਲਬ ਸਾਰਾ ਹੈਂਡ ਵਰਕ ਹੀ ਹੈ। ਨਾਲ ਇਹ ਇਹਦੇ ਨਾਲ ਦੁਪੱਟਾ ਚਨੌਨ ਸ਼ਿਫੋਨ ਦਾ, ਦੁਪੱਟੇ ਦੇ ਵਿੱਚ ਇਦਾਂ ਡਿਜ਼ਾਈਨ। ਸੋ ਬਹੁਤ ਪਿਆਰਾ ਦੁਪੱਟਾ, ਬਹੁਤ ਪਿਆਰਾ ਸੂਟ। ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦਾ, ਫਟਾਫਟ ਤੁਸੀਂ ਆਪਣਾ WhatsApp ਤੇ ਆ ਕੇ ਕੰਟੈਕਟ ਕਰ ਲਓ। WhatsApp ਦਾ ਨੰਬਰ ਆਪਣਾ ਡਿਸਕ੍ਰਿਪਸ਼ਨ ਦੇ ਵਿੱਚ ਵੀ ਮਿਲੂਗਾ ਤੁਹਾਨੂੰ ਤੇ ਇੱਥੋਂ ਵੀ ਤੁਸੀਂ ਨੋਟ ਕਰ ਸਕਦੇ ਹੋ। WhatsApp ਕਈ ਵਾਰ ਨਾ ਸਰਚ ਨਹੀਂ ਹੁੰਦਾ ਹੈਗਾ। ਜੇ ਤੁਹਾਨੂੰ ਨਾ ਵੀ ਮਿਲੇ ਨੰਬਰ, ਇਹ ਸਰਚ ਹੋਵੇ WhatsApp ਤੋਂ, ਤੁਸੀਂ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਆਪਾਂ ਨੂੰ ਲਿੰਕ ਤੋਂ ਫੋਲੋ ਕਰ ਸਕਦੇ ਹੋ। ਤੇ ਇਹ ਵੀ ਬਹੁਤ ਪਿਆਰਾ ਸੂਟ ਆ। ਦੇਖ ਸਕਦੇ ਹੋ ਤੁਸੀਂ, ਘੇਰੇ ਦੇ ਉੱਪਰ ਇਦਾਂ ਗੋਟੇ ਦਾ ਵਰਕ ਆ, ਇਦਾਂ ਸਲੀਵਸ ਦੇ ਉੱਪਰ ਗੋਟਾ ਲੱਗਿਆ। ਉਹ ਜਿਵੇਂ ਥੋੜੇ ਗਰਲਿਸ਼ ਲੁੱਕ ਦੇ ਵਿੱਚ ਵੀ ਜੇ ਬਣਾਉਣਾ ਹੋਵੇ ਤਾਂ ਇਹਦਾ ਦੁਪੱਟਾ ਬੜਾ ਪਿਆਰਾ, ਤੁਹਾਨੂੰ ਦਿਖਾਉਣੀ ਆ। ਦੇਖੋ, ਸਰਦਾਰਨੀ ਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ, ਬਹੁਤ ਸੋਹਣਾ ਕੰਮ ਹੋਇਆ ਵਾ ਦੁਪੱਟੇ ਦੇ ਉੱਪਰ। ਵਿਚਾਲੇ ਸੈਂਟਰ ਦੇ ਵਿੱਚ ਇਹਦੇ ਸਰਦਾਰਨੀ ਲਿਖਿਆ ਹੋਇਆ ਤੇ ਪੱਲੇ ਦੇ ਇਦਾਂ ਬਣੇ ਹੋਏ ਆ। ਸੋ ਵਰਕ ਬਹੁਤ ਪਿਆਰਾ, ਗਰਲਿਸ਼ ਲੁੱਕ ਦੇ ਵਿੱਚ ਪੀਸ ਆ। ਤੇ ਜਿਨ੍ਹਾਂ ਨੂੰ ਇਹ ਚਾਹੀਦਾ, ਸਕਰੀਨਸ਼ਾਟ ਲੈ ਕੇ ਮੈਨੂੰ ਫਟਾਫਟ WhatsApp ਕਰ ਦਿਓ। ਸਾਰੇ ਇਦਾਂ ਹੋਲਸੇਲ ਦੇ, ਹੋਲਸੇਲ ਤੋਂ ਵੀ ਘੱਟ ਰੇਂਜ ਦੇ ਵਿੱਚ ਪੀਸ ਬਣਾਏ ਹੋਏ ਨੇ। ਬੜੇ ਪਿਆਰੇ ਸੂਟ ਨੇ, ਜਿਹੜੀਆਂ ਮੇਰੀਆਂ ਭੈਣਾਂ ਨੂੰ ਚਾਹੀਦੇ ਆ, ਆ ਜਾਓ ਆਪਣੇ ਨਾਲ WhatsApp ਤੇ ਆ ਜਾਓ। ਦੇਖੋ, boutique ਸਟਾਈਲ ਦਾ ਜਮਾ ਸੂਟ ਆ, ਬਾਂਧਨੀ ਦਾ ਸੂਟ ਆ, ਸਿਲਕ ਬੇਸ ਦੇ ਉੱਪਰ ਰੈਡੀ ਆ। ਇਹ ਘੇਰੇ ਤੇ ਕੰਮ ਆ, ਇਹ ਨੈਕ ਬਣੀ ਆ, ਪਲੇਨ ਇਹਦੇ ਨਾਲ ਬਾਟਮ ਆ, ਜੈਡ ਬਲੈਕ ਕਲਰ ਆ। ਇਦਾਂ ਦੁਪੱਟਾ, ਗੋਟੇ ਵਾਲਾ ਦੁਪੱਟਾ ਇਹਦੇ ਨਾਲ। ਸੋ ਇਦਾਂ ਨੈਕ ਬਣੀ ਹੋਈ ਹੈ, ਨੈਕ ਤੇ ਵੀ ਹੈਂਡ ਵਰਕ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਪੀਸ ਚਾਹੀਦੇ ਆ ਤੇ ਤੁਸੀਂ ਆ ਜਾਓ ਆਪਣੇ ਨਾਲ WhatsApp ਤੇ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਫਟਾਫਟ WhatsApp ਤੇ ਆ ਜਾਓ, ਲੇਟ ਨਾ ਹੋਇਓ ਕੋਈ ਵੀ ਭੈਣ ਮੇਰੀ। ਫਿਰ ਪਲੀਜ਼ ਇਹ ਨਾ ਕਿ ਇੱਕ ਬਿਨਾਂ ਪੇਮੈਂਟ ਤੋਂ ਆਪਾਂ ਕਿਸੇ ਦਾ ਆਰਡਰ ਹੋਲਡ ਨਹੀਂ ਕਰਨਾ। ਜਿਹਦੀ ਪੇਮੈਂਟ ਆਈ ਹੋਊਗੀ, ਜਸਟ ਤੁਸੀਂ ਪੇਮੈਂਟ ਕਰਨ ਤੋਂ ਮਿੰਟ ਸਕਿੰਟ ਪਹਿਲਾਂ ਤੁਸੀਂ ਕਨਫਰਮ ਕਰਨਾ ਕਿ ਇਹ ਸੂਟ ਹੈਗਾ ਏ, ਡਨ ਆ, ਤਾਂ ਪੇਮੈਂਟ ਫੇਰ ਹੀ ਕਰਿਓ, ਬਿਨਾਂ ਪੁੱਛੇ ਪੇਮੈਂਟ ਨਾ ਕਰਿਓ। ਕਈ ਭੈਣਾਂ ਬਿਨਾਂ ਪੁੱਛੇ ਪੇਮੈਂਟ ਕਰ ਦਿੰਦੀਆਂ, ਜਿਵੇਂ ਉਹਨਾਂ ਨੇ ਦੋ ਦੋ ਚਾਰ ਚਾਰ ਘੰਟੇ ਪਹਿਲਾਂ ਪੁੱਛਿਆ ਹੁੰਦਾ ਸਾਨੂੰ ਵੀ ਹੈਗਾ ਏ, ਤਾਂ ਉਸ ਟਾਈਮ ਹੁੰਦਾ ਤੇ ਪਲ ਭਰ ਦਾ ਨਹੀਂ ਪਤਾ ਹੁੰਦਾ, ਨੈਕਸਟ ਟਾਈਮ ਜਿਹੜਾ ਸਟਾਕ ਆਊਟ ਹੋ ਜਾਏ। ਜਿਹਦੀ ਪੇਮੈਂਟ ਆ ਜਾਂਦੀ ਹੈ, ਉਹਦਾ ਸੂਟ ਬੁੱਕ ਹੋ ਜਾਂਦਾ। ਸੋ ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰੋ ਆਪਣੇ WhatsApp ਤੇ ਆ ਕੇ। WhatsApp ਦਾ ਨੰਬਰ ਅੱਸੀ ਪੰਜ ਸੰਤਾਲੀ ਚੁਰੰਜਾ ਦੋ ਸੌ ਅੱਸੀ। WhatsApp ਨਾ ਵੀ ਸਰਚ ਹੋਵੇ ਤਾਂ ਤੁਸੀਂ ਆਪਣੀ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਆਪਣੇ WhatsApp ਦਾ ਲਿੰਕ ਫੋਲੋ ਕਰ ਲਓ ਤੇ ਡਾਇਰੈਕਟ ਤੁਸੀਂ WhatsApp ਤੇ ਆ ਜਾਓਗੇ। Thank you so much video ਦੇ ਅਖੀਰ ਤੱਕ ਬਣੇ ਰਹਿਣ ਲਈ। ਸ਼ੇਅਰ ਕਰਨਾ ਨਾ ਭੁੱਲਿਓ।